ਇਸ ਟਾਈਮ ਅਸੀਂ ਖੜੇ ਆ Kapurthala ਘਰਵਿੰਡੀ ਰੋਡ ਤੇ, ਜਿੱਥੇ ਕਿ ਕਾਫੀ ਸਾਲਾਂ ਤੋਂ ਜਿਹੜਾ ਵਾ ਸੜਕ ਦਾ ਜਿਹੜਾ ਕੰਮ ਇੱਥੇ ਰੁਕਿਆ ਹੋਇਆ ਸੀਗਾ। ਇੱਥੇ ਵੱਡੇ ਵੱਡੇ ਜਿਹੜੇ ਆ ਟੋਏ ਜਿਹੜੇ ਆ ਉਹ ਨਜ਼ਰ ਆਉਂਦੇ ਹੁੰਦੇ ਸੀਗੇ ਤੇ ਇੱਥੇ ਕੋਈ ਨਾ ਕੋਈ ਭਿਆਨਕ ਹਾਦਸਾ ਜਿਹੜਾ ਵਾ ਉਹ ਵਾਪਰਦਾ ਸੀਗਾ। ਕਾਫੀ ਜਿਹੜੀਆਂ ਇਸ ਸੜਕ ਨੂੰ ਲੈ ਕੇ ਕਾਫੀ ਜਿਹੜੀਆਂ ਜਾਨਾਂ ਵੀ ਜਿਹੜੀਆਂ ਵਾ, ਮੌਤਾਂ ਜਿਹੜੀਆਂ ਉਹ ਐਕਸੀਡੈਂਟ ਦੇ ਵਿੱਚ ਹੋ ਚੁੱਕੀਆਂ ਵਾ। ਅੱਜ ਅ, ਸਾਡੇ ਨਾਲ ਇੱਥੇ ਮੌਜੂਦ ਆ ਐਮਐਲਏ ਸੁਲਤਾਨਪੁਰ ਰਾਣਾ ਇੰਦਰ ਪ੍ਰਤਾਪ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਅੱਜ ਸਾਰੇ ਇੱਥੇ ਜਿਹੜੇ ਸੁਲਤਾਨਪੁਰ ਦੇ ਕੁਝ ਵਾਸੀ ਵੀ ਆ, ਉਹ ਵੀ ਇੱਥੇ ਪਹੁੰਚੇ ਹੋਏ ਆ। ਇੱਕ ਪਾਸੇ ਸੜਕ ਦਾ ਜਿਹੜਾ ਕੰਮ ਚੱਲ ਰਿਹਾ ਵਾ। ਅ, ਰਾਣਾ ਜੀ, ਪਹਿਲੇ ਤਾਂ ਸਭ ਤੋਂ ਪਹਿਲੇ living India news ਤੇ ਤੁਹਾਡਾ ਸਵਾਗਤ ਹੈ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇੰਦਰ ਜੀ, ਕੀ ਕਹਿਣਾ ਚਾਹੋਗੇ? ਕਾਫੀ ਸਮੇਂ ਤੋਂ ਸੜਕ ਇੱਥੇ ਰੁਕੀ ਹੋਈ ਸੀਗੀ, ਗੁਰੂ ਦੀ ਨਗਰੀ ਆ, ਇੱਥੇ ਗੁਰਪੁਰਬ ਵੀ ਜਿਹੜਾ ਮਨਾਇਆ ਜਾਂਦਾ ਵਾ, ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਤੁਸੀਂ ਆ ਕੇ ਅਹ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਸੜਕ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਨਾਨਕ ਪਾਤਸ਼ਾਹ ਦੀ ਨਗਰੀ ਨੂੰ ਕਪੂਰਥਲੇ ਤੋਂ ਜਿਹੜੀ ਮੇਨ ਸੜਕ ਜੋੜਦੀ ਆ, ਉਹ ਵਾਇਆ ਡਡਵਿੰਡੀ ਆ, ਤੇ ਡਡਵਿੰਡੀ ਤੋਂ ਲੈ ਕੇ ਸੁਲਤਾਨ ਕਪੂਰਥਲੇ ਤੱਕ ਸੜਕ ਦਾ ਇੰਨਾ ਮਾੜਾ ਹਾਲ, ਦੋ ਦੋ ਫੁੱਟ ਟੋਏ, ਗੱਡੀ ਬੰਦਾ ਪ੍ਰੋਪਰ ਸਪੀਡ ਤੇ ਨਹੀਂ ਚਲਾ ਸਕਦਾ, ਕੋਈ ਬੰਦਾ ਬਿਮਾਰ ਹੋਵੇ ਉਹ ਜੀ ਨੂੰ ਨਹੀਂ ਲੈ ਕੇ ਜਾਇਆ ਜਾ ਸਕਦਾ। ਤੇ ਇਲਾਕੇ ਦੀ ਬੜੀ ਦੇਰ ਦੀ ਮੰਗ ਸੀ, ਪੰਜ ਛੇ ਮਹੀਨੇ ਹੋ ਗਏ ਸੀ ਇਹ ਸੜਕ ਟੁੱਟੀ ਨੂੰ। ਸਰਕਾਰ ਕੋਲ ਵੀ ਬਹੁਤ ਬੇਨਤੀਆਂ ਕੀਤੀਆਂ, ਪਰ ਸਰਕਾਰ ਨੇ ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਤੇ ਇਹਦੀ ਡਬਲ ਫੋਰ ਲੇਨਿੰਗ ਅਪਰੂਵ ਹੋਈ ਹੋਈ ਆ, ਬਹੁਤ ਛੇਤੀ ਇਹਦੇ ਤੇ ਕੰਮ ਚਾਲੂ ਹੋ ਜਾਣਾ। ਤੇ ਹੁਣ ਸੰਗਤ ਨੇ ਸਾਰਿਆਂ ਨੇ ਰਲ ਕੇ ਇਹਦੇ ਤੇ ਕੰਮ ਚਾਲੂ ਕੀਤਾ। ਚਾਰ ਪੰਜ ਦਿਨ ਹੋ ਗਏ ਅਸੀਂ ਕੰਮ ਚਾਲੂ ਕੀਤਾ ਤੇ ਸਰਕਾਰ ਨੇ ਦਬਕੇ ਮਾਰ ਕੇ ਲੇਬਰ ਭਜਾਤੀ, ਤੇ ਅੱਜ ਸਾਰੀ ਸੰਗਤ ਇਲਾਕੇ ਇਲਾਕੇ ਦੀ ਇੱਥੇ ਹੈਗੀ ਆ ਤੇ ਖੜੇ ਹੋ ਕੇ ਕੰਮ ਕਰਾ ਰਹੀ ਹੈ। ਸੜਕ ਜਿਹਦੀ ਲੋੜ ਸਾਨੂੰ ਆ ਤੇ ਪੂਰੀ ਕਰਕੇ ਰੱਖਾਂਗੇ ਆਪਣੀ ਲੋੜ।
ਅ, ਇੰਦਰ ਜੀ, ਇੱਕ ਪਾਸੇ ਇਲੈਕਸ਼ਨ ਲੱਗ ਗਿਆ, ਇਲੈਕਸ਼ਨ ਕੋਡ ਜਿਹੜਾ ਵਾ ਉਹ ਲੱਗਾ ਹੋਇਆ, ਫਿਰ ਵੀ ਇੱਥੇ ਸੜਕ ਦਾ ਕੰਮ ਚੱਲ ਰਿਹਾ ਵਾ ਤੇ ਅ, ਸ਼ਾਇਦ ਹੋ ਸਕਦਾ ਕਿ ਇਲੈਕਸ਼ਨ ਕਮਿਸ਼ਨਰ ਜਿਹੜਾ ਵਾ ਉਹ ਅ, ਕੋਈ ਕਾਰਵਾਈ ਜਿਹੜੀ ਕਰੇ, ਕੀ ਕਹੋਗੇ ਇਸ ਬਾਰੇ?
ਕਾਰਵਾਈ ਤਾਂ ਜਿਹੜੀ ਮਰਜ਼ੀ ਹੋ ਜੇ, ਕੋਈ ਚਿੰਤਾ ਨਹੀਂ, ਪਰ ਮੈਂ ਇੱਕ ਕਲੈਰਿਟੀ ਦੇਣੀ ਚਾਹੁੰਦਾ ਕਿ ਕੋਡ ਲੱਗਦਾ ਸਰਕਾਰਾਂ ਤੇ, ਕੋਡ ਲੱਗਦਾ ਕੈਂਡੀਡੇਟਾਂ ਤੇ। ਨਾ ਤੇ ਇਹਨਾਂ 'ਚੋਂ ਕੋਈ ਕੈਂਡੀਡੇਟ ਹੈ ਤੇ ਨਾ ਹੀ ਇਹਨਾਂ 'ਚੋਂ ਕੋਈ ਸਰਕਾਰੀ ਮੰਤਰੀ ਹੈ ਜਿਹੜਾ ਫਾਈਲ ਤੇ ਸਾਈਨ ਕਰਾ ਰਿਹਾ ਹੋਵੇ, ਤੇ ਨਾ ਹੀ ਸਰਕਾਰ ਦਾ ਰੁਪਈਆ ਲੱਗ ਰਿਹਾ ਇਸ ਸੜਕ ਤੇ। ਇਹ ਸੰਗਤ ਨੇ ਇਕੱਠੇ ਹੋ ਕੇ ਜਿਹੜਾ ਬਿਟੂਮਨ ਪਾ ਰਹੀ ਆ, ਇਹ ਵੀ ਇਤਿਹਾਸ ਹੀ ਹੈ Punjab ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਦੀ ਨਗਰੀ ਦੀ ਸੰਗਤ ਦਾ ਇਤਿਹਾਸ ਹੈ ਕਿ ਸੜਕ ਹੀ ਆਪ ਬਣਾ ਰਹੇ ਆ। ਸਰਕਾਰਾਂ ਫੇਲ ਹੋ ਚੁੱਕੀਆਂ। ਮਹਾਂਪੁਰਸ਼ ਅਨੰਦਪੁਰ ਸਾਹਿਬ ਨੂੰ ਸੜਕ ਦਾ ਵੀ ਬਹੁਤ ਮਾੜਾ ਹਾਲ ਹੈ ਤੇ ਉੱਥੇ ਵੀ ਮਹਾਂਪੁਰਸ਼ ਲੱਗੇ ਹੋਆ ਸੜਕ ਬਣਾਉਣ ਨੂੰ। ਕੰਮ ਸਰਕਾਰਾਂ ਦਾ, ਪਰ ਕਰ ਜਨਤਾ ਰਹੀ ਹੈ।
ਰਾਣਾ ਜੀ, ਕਿੰਨੇ ਕਿਲੋਮੀਟਰ ਜਿਹੜੀ ਹੈ ਇਹ ਸੜਕ ਜਿਹੜੀ ਹੈ ਬਣ ਕੇ ਤਿਆਰ ਹੋ ਰਹੀ ਹੈ ਤੇ ਕਿੰਨੇ ਦਿਨ ਇਹ ਲੱਗਣਗੇ?
ਇਹਨੂੰ ਚਾਰ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ ਕੰਮ ਨੂੰ, ਤੇ ਤਾਂ ਅੱਠ ਤੋਂ ਦਸ ਕਿਲੋਮੀਟਰ ਏਰੀਆ, ਜਿੰਨੇ ਵੀ ਖੱਡੇ ਹੈਗੇ ਆ ਉਹ ਪ੍ਰੋਪਰਲੀ ਪੂਰੇ ਜਾਣਗੇ, ਤਾਂ ਕਿ ਜਦ ਤੱਕ ਇਹ ਡਬਲ ਰੋਡ ਬਣ ਨਹੀਂ ਜਾਂਦੀ ਉਨੀ ਦੇਰ ਤੱਕ ਲੋਕਾਂ ਨੂੰ ਕਪੂਰਥਲੇ ਜਾਣ 'ਚ ਕੋਈ ਸਮੱਸਿਆ ਨਾ ਹੋਵੇ। ਜ਼ਿਮੀਂਦਾਰ ਬਹੁਤ ਤੰਗ ਹੈ, ਮੋਟਰਸਾਈਕਲਾਂ ਦੇ ਪਿੱਛੇ ਬੱਚੇ ਬੈਠੇ ਡਿੱਗ ਜਾਂਦੇ, ਏਡੇ ਵੱਡੇ ਵੱਡੇ ਖੱਡੇ ਆ। ਤੇ ਇਲਾਕੇ ਦੀ ਮੰਗ ਹੈ ਵੀ ਅਸੀਂ ਆਪਦੀ ਕੋਈ ਜੀ ਤੇ ਜਾਨ ਦਾ ਨੁਕਸਾਨ ਨਹੀਂ ਕਰਾ ਸਕਦੇ।
ਰਾਣਾ ਜੀ, ਕੀ ਕਾਰਨ ਆ, ਪਿਛਲੀਆਂ ਸਰਕਾਰਾਂ ਵੀ ਰਹੀਆਂ ਤੇ ਹੁਣ ਦੀ ਵੀ ਸਰਕਾਰ ਆਮ ਆਦਮੀ ਪਾਰਟੀ ਆ, ਤੇ ਕਿਉਂ ਸੜਕ ਕਿਉਂ ਨਹੀਂ ਬਣ ਪਾਈ? ਕਿਉਂਕਿ ਪੰਜ ਸੌ ਸਾਲ ਜਿਹੜਾ ਵਾ ਉਹ ਵੀ ਇੱਥੇ ਅਹ, ਪੇਰੂ ਨਗਰੀ ਦੇ ਵਿੱਚ ਮਨਾਇਆ ਗਿਆ ਤੇ ਉਦੋਂ ਦੀ ਸੜਕ ਜਿਹੜੀ ਆ ਉਹ ਇੱਦਾਂ ਦੀ ਇੱਦਾਂ ਰਹੀ, ਪਰ ਅਹ, ਤੁਹਾਡੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਸੁਲਤਾਨਪੁਰ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸੜਕ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹੋਗੇ?
ਦੇਖੋ, ਸਭ ਤੋਂ ਇਤਿਹਾਸਿਕ ਜਗ੍ਹਾ ਜਿੱਥੇ ਸਿੱਖੀ ਸ਼ੁਰੂ ਹੋਈ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਵੱਧ ਸਮਾਂ ਇੱਥੇ ਬਤੀਤ ਕੀਤਾ, ਤੇ ਗੁਰਪੁਰਬ ਤੇ ਹਰ ਸਾਲ ਸੰਗਤ ਬਾਹਰੋਂ ਆਉਂਦੀ ਆ, ਤੇ ਉਹ ਵੀ ਆ ਕੇ ਜਦੋਂ ਇਹ ਸੜਕ ਦਾ ਹਾਲ ਦੇਖਦੇ ਆ, ਵੀ ਮਹਿਸੂਸ ਕਰਦੇ ਆ ਕਿ ਸਰਕਾਰ ਨੇ ਇਗਨੋਰ ਕੀਤਾ ਸੁਲਤਾਨਪੁਰ ਨੂੰ। ਜਦੋਂ ਜਦੋਂ ਸਰਕਾਰ ਇਗਨੋਰ ਕਰੂਗੀ ਸੁਲਤਾਨਪੁਰ ਨੂੰ, ਲੋਕ ਬਹੁਤ ਸਮਰੱਥ ਨੇ, ਮਾਲਕ ਦੀ ਇਸ ਨਗਰੀ ਤੇ ਬੜੀ ਕਿਰਪਾ, ਤੇ ਚਲਾਓ ਕੰਮ ਚਲਾਓ, ਅਸੀਂ ਆਪਣੇ ਆਪ ਕਰ ਲੈਣਾ। ਸੜਕ ਅਪਰੂਵਡ ਹੋਈ ਆ, ਅੱਜ ਇਸ ਚੀਜ਼ ਨੂੰ ਵੀ ਤਿੰਨ ਸਾਲ ਹੋ ਚੁੱਕੇ ਆ, ਤੇ ਮੈਂ ਆਸ ਕਰਦਾ ਕਿ ਸਰਕਾਰ ਨੂੰ ਇਹ ਸੜਕ ਛੇਤੀ ਤੋਂ ਛੇਤੀ ਡਬਲ ਰੋਡ ਬਣਾਉਣੀ ਚਾਹੀਦੀ।
ਇਹ ਸੀਗੇ ਸਾਡੇ ਨਾਲ ਅ, ਸੁਲਤਾਨਪੁਰ ਐਮਐਲਏ ਇੰਦਰ ਪ੍ਰਤਾਪ ਅ, ਰਾਣਾ ਜੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਤੇ ਅੱਜ ਅ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਨਾਲ, ਸੁਲਤਾਨਪੁਰ ਵਾਸੀਆਂ ਦੇ ਨਾਲ ਰਲ ਕੇ ਜਿਹੜਾ ਵਾ ਇਹ ਸੜਕ ਦੀ ਜਿਹੜੀ ਆ ਸ਼ੁਰੂਆਤ ਜਿਹੜੀ ਆ ਕੀਤੀ ਗਈ ਆ। Kapurthala ਤੋਂ ਕੈਮਰਾਮੈਨ ਰਵਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, living India news.